ਬੜਾ ਖਲਾਰਾ ਪਾਇਆ ਹੈ, ਕੀ ਹੋਇਆ ਆ ਬੈੱਡ ਨੂੰ? ਕੀ ਹੋਇਆ ਵਾ? ਸੇਂਕ ਖਾ ਗਈ ਮਾਤਾ? ਸੱਚ ਹੀ ਕਲਪਦੀ ਆ, ਕੰਮ ਕੁਮ ਕੋਈ ਨਹੀਂ ਕਰਦੀਆਂ ਹੈਗੀਆਂ ਇਹ। ਕੀ ਹਾਲ ਬਣਿਆ ਪਿਆ ਬੈੱਡ ਦਾ। ਮਾਤਾ, ਬਾਹਰ ਬੜਾ ਖਲਾਰਾ ਪਾਇਆ, ਕੀ ਗੱਲ ਹੋਈ ਆ?
ਬਾਹਰ ਪੁੱਤਰ ਉਹ ਸਾਰਾ ਸਮਾਨ ਤੇ ਸਿਉਂਕ ਨੇ ਖਾ ਲਿਆ ਬੰਚ। ਮੈਂ ਤੇ ਵੇਖੇ ਬੜੇ ਦਿਨਾਂ ਦੀ ਇਹਨਾਂ ਨੂੰ ਕਹਿੰਦੀ ਆ ਚੱਜ ਨਾਲ ਸਫਾਈਆਂ ਕਰਿਆ ਕਰੋ ਤੇ ਕਰਦੀਆਂ ਹੀ ਨਹੀਂ। ਤੇ ਉਹ ਤੇ ਮੈਂ ਅੱਜ ਵੇਖਿਆ ਤੇ ਫਿਰ ਮੈਂ ਉਹਨਾਂ ਨੂੰ ਨਾਲ ਲੈ ਕੇ ਮਾੜਾ ਮੋਟਾ ਤੇ ਉਹ ਖਲਾਰਾ ਬਾਹਰ ਸੁੱਟਿਆ ਈ। ਉਹ ਸਾਰਾ ਇੱਕ ਸਿਉਂਕ ਨੇ ਬੰਚ ਖਾ ਲਿਆ ਵਾ ਹੁਣ।
ਉਹ ਤਾਂ ਸਾਰਾ ਹੀ ਹੋ- ਖਰਾਬ ਹੋ ਗਿਆ ਬੈੱਡ ਜਿਹਾ ਜਿਹੜਾ ਹੈਗਾ।
ਆਹੋ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਧੁੱਪ ਲਵਾ, ਬੜੇ ਦਿਨਾਂ ਦੀ ਆਖਣ ਡਈ ਆ, ਤੇ ਹੁਣ ਉਹ ਧੁੱਪ ਲਵਾ ਕੇ ਪਾਈ ਤੇ ਉਹਨਾਂ ਦਾਣੇ ਰਹਿ ਗਏ ਨੀ ਪਾਉਣ ਵਾਲੇ, ਤੇ ਦਾਣੇ ਪਵਾ ਇਹਨਾਂ ਦੇ ਨਾਲ ਲਾ ਕੇ ਨਾ ਤੇ ਦਾਣੇ ਪਵਾ।
ਕੋਈ ਨਹੀਂ, ਪਾ ਲੈਨੇ ਮਾਤਾ।
ਹਾਂ, ਪਾ ਦਾਣੇ ਤੇ ਫੇਰ ਹੀ ਖਲਾਰਾ ਚੁੱਕਿਆ ਜਾਣਾ ਵਾ।
ਟਾਈਮ ਨਾਲ ਕਰਾ ਲਿਆ ਕਰੋ ਨਾ, ਸਾਰਾ ਹੀ ਹੁਣ ਉਹ ਸਾਰਾ ਹੀ ਬੈੱਡ ਖਰਾਬ ਹੋ ਗਿਆ ਵਾ।
ਚੱਲ ਵੱਡੀ ਲਿਆ ਬਾਹਰੋਂ ਦਾਬੜਾ ਫੜ ਕੇ, ਦਾਣਾ ਫੜ ਕੇ ਲਿਆ ਦਾਬੜਾ ਬਾਹਰੋਂ।
ਚਲੋ ਕੋਈ ਨਹੀਂ, ਪਾ ਲੈਨੇ ਦਾਣੇ।
ਮੈਂ ਤੈਨੂੰ ਅਹ, ਗੱਲ ਸੁਣ ਮੇਰੀ ਇੱਕ, ਉਹ ਰਾਤੀ ਹਨੇਰੇ ਪਏ ਆਈਆਂ ਸੀ ਦਵਾਈ ਲੈ ਕੇ ਤੇ ਰਾਤ ਟੁੱਪ ਸੀ ਖਵਾਈਆਂ ਨੇ ਤੇ ਮੈਨੂੰ ਆਣ ਕੇ ਦੱਸਿਆ ਨਹੀਂ ਤੇ ਪੈਸੇ ਵੀ ਲੈ ਗਈਆਂ ਦੋ ਹਜ਼ਾਰ ਰੁਪਈਆ, ਪੰਦਰਾਂ ਸੌ ਦੀਆਂ ਦੀਆਂ ਦਵਾਈ ਆਈ ਹੈ। ਤੇ ਪ- ਪੁੱਛਣਾ ਸੀ ਪੂਨਮ ਨੇ ਵੀ ਫੋਨ ਫਾਨ ਤੇ ਨੀ ਕਿਤੇ ਖੋਇਆ ਕਿਸੇ ਨੇ? ਮੈਨੂੰ ਤਾਂ ਇੰਨਿਆਂ ਕੋਲ ਹੀ ਨਹੀਂ।
ਮੈਨੂੰ ਤੇ ਦੱਸਿਆ ਨਹੀਂ ਪੂਨਮ ਨੇ ਕੁੱਖ ਵੀ। ਤੇ ਤੁਸੀਂ ਆਪ ਜਾਣਾ ਸੀ ਨਾਲ ਇਹਨਾਂ ਦੇ, ਇਹਨਾਂ ਨੂੰ ਕੱਲਿਆਂ ਨੂੰ ਘਲਾਇਆ ਦਵਾਈ ਲੈਣ?
ਮੈਨੂੰ ਇਹਨਾਂ ਖੜਿਆ ਹੀ ਨਹੀਂ, ਹਨੇਰੇ ਪਏ ਸਕੂਟਰੀ ਲੈ ਕੇ ਦੋਵੇਂ ਤੁਰ ਗਈਆਂ ਹਨੇਰੇ ਪਏ, ਚੰਗੀ ਰਾਤੀ ਅੱਧੀ ਰਾਤ ਨਾਲ ਆਈਆਂ ਨੇ। ਇੰਨਾ ਚੰਗਾ ਮੈਂ ਨਹੀਂ ਕਹਿੰਦੇ ਸਕੂਟਰੀ ਨਹੀਂ ਖੋਈ ਇਹਨਾਂ।
ਤੇ ਮਾਤਾ, ਕੁੱਟ ਮਾਰ ਤਾਂ ਨਹੀਂ ਕੀਤੀ ਕੋਈ ਇਹਨਾਂ ਦੇ ਨਾਲ?
ਨਹੀਂ, ਕੁੱਟ ਮਾਰ ਤੇ ਨਹੀਂ ਜਾਂਦੀਆਂ, ਗੱਡੀ ਵਾਲਾ ਆ ਗਿਆ ਸੀ, ਬਚਾਅ ਹੋ ਗਿਆ ਸੀ, ਨਹੀਂ ਤੇ ਆਂਦੀ ਲੈ ਜਾਣੀ ਸੀ ਉਹਨੇ ਸਕੂਟਰੀ ਵੀ ਖੋਹ ਕੇ। ਤੇ ਮੈਂ ਤਾਂ ਕਿਹਾ, ਮੈਂ ਤੈਨੂੰ ਕੰਨਾਂ ਤੇ ਲੈ ਕੇ ਲਾ ਕੇ ਲੈ ਗਿਆ ਤੇ ਤੈਨੂੰ ਛੱਡੀਆਂ ਨਾ ਨਾ ਦੋ ਦੋ ਕੇ ਤੇ ਆਹ ਕੀ ਕਰਦੀਆਂ ਫਿਰਦੀਆਂ ਜੀ, ਨਹੀਂ ਬਚਾਅ ਹੋ ਗਿਆ ਸੀ।
ਤੁਸੀਂ ਨਾਲ ਜਾਇਆ ਕਰੋ ਨਾ ਇਹਨਾਂ ਦੇ, ਤੁਹਾਨੂੰ ਪਤਾ ਤਾਂ ਹੈਗਾ
ਤੇ ਮੈਨੂੰ ਫੜਿਆ ਹੀ ਨਹੀਂ, ਮੈਨੂੰ ਦੱਸਿਆ ਨਹੀਂ, ਰੁਪਈਆ ਦੋ ਹਜ਼ਾਰ ਦਿੱਤਾ ਇਹਦਾ ਜੀ ਤੱਕ ਤੇ ਪੈਸੇ ਨਹੀਂ ਵੇਖੇ ਹੁੰਦੇ।
ਮਾਹੌਲ ਕਿੰਨਾ ਖਰਾਬ ਚੱਲਣ ਡਿਆ, ਤੁਹਾਨੂੰ ਪਤਾ ਸਾਰਾ।
ਲੈ ਕੇ ਤੇ ਉਦੋਂ ਦੀ ਇਹਨਾਂ ਨੇ ਕੀਤੀ ਹੈ। ਉਧਰੋਂ ਅੱਧੀ ਰਾਤ ਨਾਲ ਆਈਆਂ ਨੇ ਭੌਂਕੇ। ਹੁਣ ਸਵੇਰ ਦਾ ਆਖਣ ਉੱਠ ਕੇ ਥੋੜਾ ਬਹੁਤਾ ਕੰਮ ਕਰੋ, ਮਾੜਾ ਮੋਟਾ ਕੀਤਾ ਨੀ, ਆ ਪੇਟੀ ਪੂਟੀ ਸੁੱਕਣੇ ਪਾਈ ਹਨ ਤੇ ਨਾਲ ਲੱਗੀ ਆ ਤੇ ਉਹ ਹੁਣ ਬਾਹਰ ਖਲਾਰਾ ਪਿਆ ਹੁਣ ਦਾਣੇ ਪਵਾ ਨਾਲ ਇਹਨਾਂ ਦੇ, ਦਾਣਿਆਂ ਨਾਲ ਖਲਾਰਾ ਸਾਂਭਿਆ ਜਾਵੇ।
ਪਵਾ ਲੈਨੇ ਕੋਈ ਨਹੀਂ, ਪਵਾ ਲੈਨੇ ਦਾਣੇ, ਕੋਈ ਨਹੀਂ, ਪਵਾ ਲੈਨੇ।
ਮੈਨੂੰ ਲੱਗਦਾ ਕੋਈ ਸ਼ੱਕ ਮੈਨੂੰ ਪੈਣ ਡਿਆ ਇਹਨਾਂ ਦੇ ਉੱਤੇ। ਉਹ ਗੱਲ ਗੱਲ ਕੋਈ ਹੋ ਰਹੀ ਹੈ ਤੇ ਲਕਾਂਦੀਆਂ ਫਿਰਦੀਆਂ ਨੇ ਮੇਰੇ ਕੋਲ।
ਕਾਹਦਾ ਮਾਤਾ ਸ਼ੱਕ?
ਕਦੇ ਜਿੱਥੇ ਉੱਧਰ ਖਲੋਂਦੀਆਂ ਨੇ ਤਾਂ ਗੱਲਾਂ, ਉੱਧਰ ਜਾਂਦੀਆਂ ਨੇ ਤਾਂ ਚੁੱਪ ਕਰਕੇ ਮੇਰੇ ਤੋਂ ਵੇਖ ਵੇਖ ਕੇ ਗੱਲਾਂ। ਗੱਲ ਕੋਈ ਹੈਗੀ ਜ਼ਰੂਰ ਆ।
ਅੱਛਾ।
ਹਾਂ, ਗੱਲ ਹੈਗੀ ਹੈ, ਬੰਦੇ ਬੰਦੇ ਨਹੀਂ ਪਏ।
ਹਾਂ।
ਇਹ ਮੈਨੂੰ ਇੰਨਾ ਪੱਕਾ ਸ਼ੱਕ ਹੈ, ਜਾਂ ਤੇ ਇਹਨਾਂ ਨੇ ਕਿਤੇ ਪੈਸੇ ਪੂਸੇ ਲਿਆਂਦੇ ਨਹੀਂ, ਉਹਨਾਂ ਪੈਸੇ ਦੇ ਕੇ ਟੋਪਸ ਕੇ ਸੁਨਿਆਰੇ ਦੀ ਆਈਆਂ ਨੇ।
ਮਾਤਾ, ਪੈਸੇ ਇਹਨਾਂ ਨੇ ਕੀ ਕਰਨੇ ਸੀਗੇ?
ਤੇ ਕੀ ਪਤਾ ਵੱਡੀਆਂ ਦੀ ਹੋਏ ਹੁਣ ਕਿ ਮਾਂ ਨੂੰ ਪੈਸੇ ਦੇ ਆਵਾਂਗੇ, ਅਰ ਕਿ ਸੌਦਾ ਪੱਤਾ ਨਾ ਖੜਾਂਗੇ ਤੇ ਪੈਸੇ ਦੇਵਾਂਗੇ। ਗੱਲ ਜ਼ਰੂਰ ਕੋਈ ਹੈਗੀ ਆ ਤੇ ਬੰਦੇ ਬੁੰਦੇ ਨਹੀਂ ਹੋਏ ਇਹਨਾਂ ਨੂੰ ਪਏ।
ਅੱਛਾ।
ਜੇ ਬੰਦੇ ਬੁੰਦੇ
ਚੱਲ ਮਾਤਾ ਕੋਈ ਨਹੀਂ, ਪਤਾ ਕਰੋ ਤੁਸੀਂ ਤੇ ਕਰ ਹੀ ਲੈਣਾ ਪਤਾ।
ਨਹੀਂ, ਮੈਂ ਪਤਾ ਕਰ ਲੈਣਾ, ਮੈਂ ਚਾਚੀ ਕੋਲ ਚੱਲ ਜਾਣਾ, ਮੈਂ ਪਤਾ ਕਰ ਲੈਣਾ। ਵੱਡੀ ਜਿਹੜੀ ਚਾਚੀ ਨੂੰ ਸਾਰੀ ਗੱਲ ਦੱਸ ਦਿੰਦੀ ਹੈ। ਮੈਨੂੰ ਮਾੜਾ ਜਿਹਾ ਕਿਸੇ ਗੱਲ ਦਾ ਪਤਾ ਲੱਗਾ
ਆਹੋ, ਪੂਨਮ ਮੈਨੂੰ ਅੱਗੇ ਅੱਗੇ ਮੈਨੂੰ ਸਾਰੀ ਗੱਲ ਦੱਸ ਦਿੰਦੀ ਹੁੰਦੀ ਸੀ, ਰਾਤੀ ਮੈਨੂੰ ਉਹਨੇ ਕੁੱਖ ਵੀ ਨਹੀਂ ਦੱਸਿਆ।
ਆ ਉਦਾਂ ਮੈਂ ਹੁਣ ਕਿਹਾ ਸੀ ਮੈਂ ਇਹਨਾਂ ਨੂੰ ਕੁਛ ਨਹੀਂ ਆਖਣਾ ਕਰਨਾ, ਪਰ ਇਹ ਆ ਵੀ ਇਹਨਾਂ ਨੇ ਆਪਣੀ ਕਰਤੱਬੀ ਹੁਣ ਫੇਰ ਕੁੱਟ ਖਾਣੀ ਆ ਤੇ ਮੈਨੂੰ ਪਤਾ ਤਾਂ ਲੱਗ ਜਾਣਾ, ਮੈਂ ਕੱਢ ਲੈਣੀ ਸੋਪ ਕੀ ਕਰਦੀਆਂ ਫਿਰਦੀਆਂ ਨੇ।
ਆਹੋ, ਫਿਰ ਆਪਣੀ ਗਲਤੀ ਤੋਂ ਕੁੱਟ ਖਾਂਦੀ ਆ, ਫਿਰ ਸਾਰੇ ਕਹਿੰਦੇ ਵੀ ਸੱਸ ਮਾਂ ਕੁੱਟਦੀ ਇਹਨਾਂ ਨੂੰ।
ਆਹੋ, ਸੱਸ ਮਾਂ ਕੁੱਟਦੀ ਹੈ ਤੇ ਮੈਨੂੰ ਪੱਕਾ ਸ਼ੱਕ ਹੈ, ਜਿੱਥੋਂ ਤੱਕ ਮੈਨੂੰ ਸ਼ੱਕ ਹੈ ਨਾ ਵੀ ਬੰਦੇ ਨਹੀਂ ਪਏ ਇਹਨਾਂ ਨੂੰ, ਇਹਨਾਂ ਟੋਪਸਾਂ ਨੂੰ ਕਿਤੇ ਗਾਂਹ ਪਿਛਾਂਹ ਕੀਤਾ ਵਾ।
ਹੂੰ।
ਤੇ ਨਹੀਂ ਤੇ ਵੱਡੀ ਹੁਣ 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 ਨੀ ਸਵੇਰ ਦਾ ਕਹਿਣ ਡਈ ਬਾਂਹ ਪੀੜ ਕਰਨ ਡਈ, ਬਾਂਹ ਪੀੜ ਕਰਨ ਡਈ ਆ।
ਚਲੋ ਕੋਈ ਨਹੀਂ, ਲਾ ਲਓ ਪਤਾ, ਕੋਈ ਨਹੀਂ, ਤੁਸੀਂ ਤੇ ਲਾ ਹੀ ਲੈਣਾ। ਇਹਨਾਂ ਨੂੰ ਪੁੱਛੋ ਥੋੜਾ ਗੁੱਸੇ ਦੇ ਨਾਲ,
ਨਹੀਂ, ਮੈਂ ਪਤਾ ਕਰ ਲੈਣਾ, ਮੈਂ ਚਾਚੀ ਕੋਲ ਜਾ ਕੇ ਮੈਂ ਸਾਰਾ ਪਤਾ ਕਰ ਲੈਣਾ ਵਾ।
ਗੁੱਸੇ ਨਾਲ ਪੁੱਛੋ, ਫਿਰ ਤੁਹਾਨੂੰ ਇਹਨਾਂ ਦੱਸ ਦੇਣਾ ਆਪੇ ਸਾਰਾ।
ਨਹੀਂ, ਮੈਨੂੰ ਨੀ ਦੱਸਦੀਆਂ ਕੱਖ ਵੀ। ਓਦਾਂ ਹੱਸਦੀਆਂ ਨੇ ਜੇ ਬੰਦੇ ਪਏ ਹੁੰਦਾ ਹਾਸਾ ਕਿਹਨੂੰ ਹੁੰਦਾ ਈ ਉਹ। ਉਹਨੂੰ ਤੇ ਰੋਣ ਹੁੰਦਾ ਵੀ ਕਿਤੇ ਬਾਹਰ ਨਾ ਨਿਕਲੀ, ਹਾਸਾ ਕਿਹਨੂੰ ਹੁੰਦਾ ਵਾ?
ਆਹੋ, ਫੇਰ ਕਿੱਥੇ ਹੱਸਣਾ।
ਓਦਾਂ ਹੱਸਦੀਆਂ ਨੇ ਵਿੱਚੇ ਵਿੱਚ।
ਚੱਲ ਚਾਚੀ ਕੋਲ ਫਿਰ ਪਤਾ ਲੱਗਣਾ ਹੀ ਆ।
ਚਾਚੀ ਕੋ ਪਤਾ ਕਰਨਾ ਹੀ ਪੈਣਾ।
ਚਾਚੀ ਨਾਲ ਭਾਬੀ ਜਿਹੜੀ ਹੈ ਨਾ, ਚਾਚੀ ਨਾਲ ਸਾਰੀ ਗੱਲ ਕਰ ਲੈਂਦੀ ਆ।
ਆਹੋ, ਉਦੋਂ ਉਸ ਕੋਲ ਮੈਨੂੰ ਭੇਤ ਲੱਗਣਾ ਸਾਰਾ ਹੀ।
ਹਾਂ, ਉਹ
ਆਹੋ, ਹੁਣ ਪੂਨਮ ਵੀ ਉਹਦੇ ਵਰਗੀ ਹੋ ਗਈ ਆ। ਐਵੇਂ ਨੀ ਪੂਨਮ ਮੇਰੇ ਕੋਲ ਕੁੱਟ ਖਾਂਦੀ ਤਾਂ ਐਵੇਂ ਪੂਨਮ ਦਾ ਨਾ ਭੁੱਲਿਆ ਕਰ ਵੀ ਪੂਨਮ ਨੂੰ ਮਾਰਨੀ ਹੈ ਜਾਂ ਪੂਨਮ ਨੂੰ ਏਦਾਂ ਕਰਨੀ ਹੈ।
ਨਹੀਂ ਨਹੀਂ ਮਾਤਾ, ਮੈਂ
ਜਿੱਦਣ ਮੈਂ ਇਹਨਾਂ ਨੂੰ ਕਿਤੇ ਕਰਤਾ ਨਾ ਵੱਖਰੇ ਆ, ਆਹ ਹੁਣ ਮੈਂ ਟੂੰਬਾ ਥੱਲੇ ਵੇਚਣੇ ਸ਼ੁਰੂ ਕਰਤੇ ਨੇ, ਮੈਂ ਦੇਣੇ ਨੀ ਕਰਨੇ ਪਾਉਣ ਨੂੰ। ਹੁਣ ਬਸ ਜਿਹੜੇ ਪਾਲੇ ਪਾਲੇ, ਮੈਂ ਬਸ ਗਾਂਹ ਵਾਸਤੇ ਦੇਣੇ ਨੀ। ਮੈਂ ਕਹਿਣਾ ਨਕਲੀ ਲਿਆਓ ਤੇ ਪਾਓ।
ਨਹੀਂ, ਤੁਸੀਂ ਆਪਣੇ ਕੋਲ ਰੱਖਿਆ ਕਰੋ ਸਮਾਨ ਸਾਰਾ ਮਾਤਾ।
ਆਹੋ, ਇਹ ਮੈਂ ਕ- ਕਰਨਾ ਭਾਲ ਉਹਦੀ ਕਰਨੀ ਹੈ ਭਲਾ ਕੀ ਬਣਿਆ ਤੇ ਕੀ ਨਹੀਂ। ਪੂਨਮ ਵੀ ਉਹਦੇ ਮਗਰ ਲਾ ਕੇ ਤੇ ਉਹਦੇ ਵਰਗੀ ਹੁੰਦੀ।
ਹੂੰ
ਹੁਣ ਗੱਲਾਂ ਬਾਤਾਂ ਹੋ ਗਈਆਂ, ਫਿਰ ਬਾਅਦ ਚ ਕਰਾਂਗੇ। ਹੁਣ ਮੈਂ- ਬੱਦਲ ਆਉਣ ਵਾਲਾ ਤੇ ਪੂਨਮ ਨੂੰ ਮਾਰੋ ਆਵਾਜ਼ ਤੇ ਦਾਣੇ ਪਾਏ। ਨੀ ਪੂਨਮ, ਇੱਧਰ ਆ, ਸੋਨੂੰ ਦੇ ਨਾਲ ਲੱਗਦਾ ਦਾਣੇ ਪਵਾ ਇੱਧਰ ਆਣ ਕੇ।
ਆਈ ਮੰਮੀ।
ਆ ਜਾ, ਆ ਜਾ, ਛੇਤੀ ਆ ਜਾ,
ਆ ਜਾ ਆ ਜਾ ਪੂਨਮ, ਜਲਦੀ ਆ ਜਾ, ਦਾਣੇ ਪਾ ਲਈਏ। ਹੋਰ ਵੀ ਬੜੇ ਕੰਮ ਪਏ ਬਾਹਰ, ਬੱਦਲ ਬਹੁਤ ਹੋਇਆ ਈ, ਸਮਾਨ ਕਿੰਨਾ ਪਿਆ ਬਾਹਰ ਸਾਰਾ ਸੁ- ਰੱਖਣਾ ਉਹ ਵੀ। ਜਲਦੀ ਆ ਜਾਓ।
ਆ ਜਾ, ਆ ਜਾ।
ਹਾਂਜੀ ਮੰਮੀ।
ਫੜ ਆ, ਤੂੰ ਤਾਂ ਆਪਣੇ ਭਰੀ ਜਾ ਤੇ ਸੋਨੂੰ ਪਾਈ ਜਾਂਦਾ। ਲੈ ਫੜ, ਪਾਓ ਪਾਓ ਫਿਰ, ਛੇਤੀ ਕਰੋ।
ਕੋਈ ਨਹੀਂ, ਪਾ ਲੈਣੇ ਮੰਮੀ। ਆ ਜਾਓ।
ਦਾਬੜੇ ਇਹਨਾਂ ਚ ਪਾਉਣੇ ਆ, ਇਦਾਂ ਹੀ ਚੁੱਕ ਕੇ ਪਾ ਦਿੰਦੇ ਆ।
ਚੱਲ ਸੋਨੂੰ ਨਾਲ ਲੈ ਕੇ ਦਾਣੇ ਪਾ ਤੇ ਮੈਂ ਵੱਡੀ ਨੂੰ ਨਾਲ ਲੈ ਕੇ ਤੇ ਬਾਹਰੋਂ ਖਲਾਰਾ ਚਕਾਵਾਂ। ਉਹਦੇ ਕੋਲ ਮੈਨੂੰ ਚੁੱਕਿਆ ਨਾ, ਤੈਨੂੰ ਹੀ ਨਾਲ ਚੁੱਕਣਾ ਪੈਣਾ, ਉਹਨੂੰ ਮਾੜਾ ਮੋਟਾ ਚੁੱਕਦੀ ਤੂੰ। ਦਾਣੇ ਪਾਓ ਦੋ ਜਿਹੜੇ। ਚੱਲ ਚੱਲ, ਪਹਿਲਾਂ ਟਰੰਕ ਰੱਖ, ਮੁੜ ਕੇ ਕਰੀ। ਆ ਵੇਖ ਕੀ ਬਣਿਆ ਵਾ, ਆ ਵੇਖ ਬੰਚ ਦਾ ਹਾਲ। ਜੇ ਤੁਸੀਂ ਕਰੋ ਕੇਅਰ ਤੇ ਇਹਦਾ ਸਮਾਨ ਨਾ ਨਾ ਖਰਾਬ ਹੋਵੇ। ਵੇਖ ਕਿਸ ਤਰ੍ਹਾਂ ਸਮਾਨ ਸਾਰਾ ਖਰਾਬ ਹੋਇਆ। ਚੱਲ ਆ ਟਰੰਕ ਚੁੱਕ, ਇੱਕ ਇੱਕ ਹੱਥ ਨਾਲ ਟਰੰਕ ਬੰਦ ਕਰ ਕਰ ਕੇ ਤੇ ਲੈ ਕੇ ਜਾ ਅੰਦਰ। ਫੇਰ ਨਹੀਂ ਫੇਰ ਕਰ ਲਈ।
ਮੰਮੀ ਖੜਦੀ, ਮੈਂ ਕਿਹਾ ਮੀਂਹ ਨਾ ਆ ਜਾਏ, ਪਹਿਲਾਂ ਕੂੜਾ ਚੁੱਕਦਾ।
ਆ ਫੜ, ਹਾਂ ਟਰੰਕ। ਵੇਖ ਕੀ ਹਾਲ ਬਣਿਆ ਵਾ ਕਿਤੇ, ਹੱਦ ਹੀ ਮੁੱਕ ਗਈ ਹੈ ਤੁਹਾਡੇ ਵਾਲੀ ਹਨਾ। ਐਡੇ ਐਡੇ ਮਹਿੰਗੇ ਸੂਟ ਲਿਆ ਲਿਆ ਕੇ ਤੇ ਆ ਵੇ ਹੁਣ ਤੁਸੀਂ ਕਿਤੇ ਪਾਉਣੇ ਨੇ? ਉੱਥੋਂ ਲਿਆ ਲਿਆ ਕੇ ਦੇ ਇਹਨਾਂ ਨੂੰ ਸੂਟ ਵੰਨ ਸਵੰਨੇ। ਵੇਖਾਂ ਹੱਦ ਮੁੱਕ ਗਈ ਇਹਨਾਂ ਵਾਲੀ। ਹੁਣ ਮੈਂ ਵੀ ਹੁਣ ਕੋਈ ਵਿਆਹ ਵੀ ਹੋਇਆ ਤੇ ਮੈਂ ਨੀ ਦੇਣੇ ਸਵਾ ਕੇ। ਆਹੋ ਆਹੋ ਖੁੱਲੇ ਕਰ ਕਰਕੇ ਤੇ ਇਹੋ ਹੀ ਪਾਉਣੇ ਪੈਣੇ ਜੇ। ਸਿੱਧੀ ਗੱਲ, ਮੇਰੇ ਕੋਲ ਨੀ ਇੰਨਾ ਖਰਚਾ ਹੈਗਾ ਕਿਤੇ। ਮੈਂ ਨੀ ਆ ਕਿਤੇ ਵੇਖਾਂ ਆਵੇ ਇਹਨਾਂ ਦੇ ਹਾਲ। ਲਿਆ ਦੇ ਸਾਨੂੰ ਫਲਾਣੇ ਥਾਂ ਲਿਆ ਦੇ, ਢਿੰਗੜੇ ਥਾਂ ਲਿਆ ਦੇ। ਆਵੇ ਆਹ ਪੂਨਮ ਤੇਰੇ ਤੋਂ ਆ ਜਾਣਾ, ਤੂੰ ਤੇ ਕਰ ਹਾਂ ਠੀਕ, ਤੇ ਵੱਡੀ ਨਿੱਕੀ ਦਾ ਵੀ ਲਾਉਣੀ ਆ ਹਿਸਾਬ ਕਿਤਾਬ। ਮੇਰੇ ਕੋਲ ਨੀ ਹੈਗੇ ਇੰਨੇ ਪੈਸੇ। ਆਵੇ ਆਂਦੀਆਂ ਆਂਦੀਆਂ ਸਾਡੇ ਕੱਪੜੇ ਹੈ ਨਹੀਂ। ਦੱਸ ਆ ਕੱਪੜੇ ਹੈ ਨਹੀਂ ਤੁਹਾਡੇ? ਹੋਰ ਤੁਹਾਨੂੰ ਕਿੰਨੇ ਕੁ ਕੱਪੜੇ ਚਾਹੀਦੇ ਨੇ ਹੈਂ?
ਆਹ ਆ ਪੁਰਾਣੇ ਹੋ ਗਏ ਨੇ।
ਮੰਮੀ ਇਹਦੇ ਹੁਣ ਅ, ਪ- ਪੁਰਾਣੇ ਹੋ ਗਏ ਸੀ, ਪੁਰਾਣੇ ਥੋੜਾ ਪਾਉਣੇ ਹੁਣ ਅਸੀਂ।
ਆਹ ਉਦੋਂ ਬੱਤੀ ਸੌ ਦਾ ਆਇਆ ਸੀ, ਵੀ ਉਹ ਲੈਣ ਜਾਈਏ ਪਤਾ ਫੇਰ ਲੱਗਦਾ। ਮੈਂ ਨੀ ਹੁਣ ਏਡੇ ਮਹਿੰਗੇ ਲੈ ਕੇ ਦੇਣੇ।
ਤੇ ਮੰਮੀ ਹੁਣ ਮੈਂ ਮੋਟੀ ਹੋ ਗਈ, ਮੈਨੂੰ ਇਹ ਥੋੜਾ ਹੋਣੇ ਹੁਣ।
ਆਹ ਆਉਣੇ ਨੇ, ਆ ਜਾਣੇ ਨੇ, ਆਉਣੇ ਕਿਉਂ ਨਹੀਂ ਆ? ਆਵੇ ਆਹੀ ਇਹਨੂੰ ਮਸਾ ਖੁੱਲਾ ਕਰ ਲੈ ਤੇ ਰਮਾਨ ਨਾਲ ਪਾ ਲਿਆ ਕਰ।
ਮੰਮੀ ਮੈਂ ਨਹੀਂ ਪਾਉਣਾ, ਦੇ ਦੋ ਕਿਸੇ ਨੂੰ ਇਹ, ਮੈਂ ਨਹੀਂ।
ਹੈਂ, ਕਿਸੇ ਨੂੰ ਦੇ ਦਾਂ? ਹੈਂ, ਹੱਦ ਮੁੱਕ ਗਈ ਤੇਰੇ ਵਾਲੀ। ਕਿਸੇ ਨੂੰ ਦੇ ਦੋ, ਤੇਰੇ ਏਡੇ ਏਡੇ ਮਹਿੰਗੇ ਤੇਰੇ, ਕਿਸੇ ਨੂੰ ਸੂਟ ਦੇ ਦੋ। ਚੱਲ ਕੀ ਮਾਰਨਾ ਕਿ ਬਥੇਰੇ ਕੁੱਟ ਖਾਂਦੀਆਂ ਜੀ, ਐਸੇ ਕਰਕੇ ਤੁਸੀਂ ਮੇਰੇ ਕੋਲ ਕੁੱਟ ਖਾਂਦੀਆਂ। ਚੁੱਕੋ ਸਮਾਨ, ਧਰੋ ਅੰਦਰ।
ਮੰਮੀ ਮੇਰੀ ਬਾਂਹ ਤੇ ਪੀੜ ਕਰਨ ਡਈ, ਹੁਣ ਮੈਂ ਕਿੱਦਾਂ ਚੁੱਕਾਂ?
ਇੱਕ ਇੱਕ ਹੱਥ ਨਾਲ ਚੁੱਕੀ ਜਾ। ਨੀ ਪੂਨਮ, ਨਹੀਂ ਇਧਰ ਆ ਨੀ, ਦਾਣੇ ਲੱਗੇ ਬਹਿ ਰਹੀ ਆ, ਛੇਤੀ ਆ।
ਹਾਂਜੀ ਮੰਮੀ ਆਈ। ਆ ਇੱਕ ਬੰਨੇ ਚੁੱਕ ਪੂਨਮ, ਮੇਰੇ ਕੋਲ ਚੁੱਕਿਆ ਨਹੀਂ ਜਾਣਾ।
ਚੁੱਕੋ ਸਮਾਨ।
ਮੰਮੀ ਮੈਨੂੰ ਆਂਦੀ ਆ ਪਾਲਾ ਸੂਟ, ਮੈਨੂੰ ਆਉਂਦੇ ਦੱਸ।
ਆ ਵੇਖ ਲਹਿੰਗਾ ਹੈ, ਉਦੋਂ ਮੈਂ ਪੰਜ ਹਜ਼ਾਰ ਦਾ ਲਿਆ ਕੇ ਦਿੱਤਾ ਸੀ ਤੇ ਹੁਣ ਆਂਦੀ ਦੇ ਦੋ ਕਿਸੇ ਨੂੰ। ਹੈਂ, ਦੱਸ ਹੱਦ ਮੁੱਕੀ ਇਹਨਾਂ ਵਾਲੀ। ਇਹ ਦੋ ਦੋ ਢਾਈ ਢਾਈ ਸੌ ਪਾਉਣ ਵਾਲੀਆਂ ਨੇ, ਇਹ ਨੀ ਏਡੇ ਮਹਿੰਗੇ ਪਾਉਣ ਵਾਲੀਆਂ। ਆਵੇ ਅਜੀ ਕਰਦਾ ਕਿਸੇ ਨੂੰ ਦੇਣ ਨੂੰ ਏਡੇ ਏਡੇ ਮਹਿੰਗੇ ਕੱਪੜੇ ਦੇ ਦਿਓ। ਕਿ ਵੱਡੀ ਨੇ ਤਾਂ ਉਦਾਂ ਹੀ ਜੜ ਮਾਰੀ ਇਹਦੀ, ਇੰਨਾ ਇੰਨਾ ਕੱਪੜਾ ਦਿੱਤਾ ਤੇ ਹੁਣ ਪਾ ਨੀ ਚੱਕਦੀ। ਮੈਂ ਇਹ ਸਸਤੇ ਕੱਪੜੇ 'ਚ ਹੀ ਸੂਤਾ ਰਹਿੰਦੀ ਏ। ਤੈਨੂੰ ਮੈਂ ਲਿਆ ਦਾਂਗੀ ਹੋਰ, ਤੂੰ ਆ ਖੁੱਲਾ ਕਰਕੇ ਪਾ ਲੈ, ਲਿਆ ਦਾਂਗੀ ਏਦਾਂ ਦਾ ਹੋਰ, ਉਹਨੂੰ ਨੀ ਮੈਂ ਲਿਆ ਕੇ ਦੇਣਾ। ਚੱਲ ਆ ਚੁੱਕੋ ਤੇ ਸਾਰਾ ਸਮਾਨ ਲਿਆਓ ਅੰਦਰ।
ਪਾਵਾਂ ਪੁਰਾਣੇ ਕੱਪੜੇ, ਇਹਨਾਂ ਦਾ ਦਰਵਾਜ਼ ਲੰਘ ਗਿਆ ਹੁਣ। ਮੇਰਾ ਘਰ ਵਾਲਾ ਤੇ ਕਮਾਈ ਕਰਦਾ ਤੇ ਮੈਨੂੰ ਆਂਦੇ ਢਾਈ ਢਾਈ ਸੌ ਵਾਲੇ ਪਾ। ਮੈਂ ਤਾਂ ਕਦੀ ਵੀ ਨਹੀਂ ਪਾਉਣੇ ਢਾਈ ਢਾਈ ਸੌ ਵਾਲੇ। ਮੇਰੀ ਵੱਲੋਂ ਜਿੰਨੂੰ ਮਰਜ਼ੀ ਦੇ ਦੇਣ ਕੱਪੜੇ, ਮੈਂ ਤਾਂ ਨਹੀਂ ਪਾਉਣੇ। ਸਾਹਮਣੇ ਮੰਮੀ ਕਹੀ ਜਾਣ ਡਈ ਆ ਵੀ ਢਾਈ ਢਾਈ ਸੌ ਵਾਲੇ ਲੈ ਕੇ ਦੇਣੇ ਆ। ਪੂਨਮ ਨੂੰ ਕਹਿੰਦੀ ਲੈ ਕੇ ਦੇਣੇ ਆ, ਲੈ ਕੇ ਦਵੇਂ ਪੂਨਮ ਨੂੰ ਕਿੱਦਾਂ ਲੈ ਕੇ ਦੇਣੇ? ਮੈਂ ਵੀ ਬਰਾਬਰ ਦੇ ਲਾਉਂਗੀ ਨਾ ਨਾਲ। ਢਾਈ ਢਾਈ ਸੌ ਵਾਲੇ ਪਾਉਂਦੀ ਮੈਂ। ਮੇਰਾ ਮੇਰਾ ਘਰ ਵਾਲਾ ਨਹੀਂ ਕਮਾਈ ਕਰਦਾ ਦੱਸ। ਕੱਲ ਦਾ ਦੋ ਹਜ਼ਾਰ ਰੁਪਇਆ ਦੇ ਕੇ ਤੇ ਕਈ ਵਾਰੀ ਸੁਣਾਤਾ ਮੈਨੂੰ। ਦੱਸ ਲੈ ਕੇ ਨਹੀਂ ਦੇਣੀ ਦਵਾਈ ਮੈਨੂੰ ਇਹਨਾਂ ਨੇ।
ਇੱਕ ਵਾਰੀ ਕਿ ਪਾ ਲੈਣ ਡਈਆਂ ਜੇ ਹੈਂ, ਆ ਥੋੜ੍ਹੇ ਥੋੜ੍ਹੇ ਨੀ ਕਰਕੇ ਖੜੇ ਜਾਂਦੇ। ਆਪ ਤੇ ਕੱਖ ਲਿਆਂਦਾ ਨੀ ਦਾਜ ਦੇ ਵਿੱਚ, ਮੇਰਾ ਕਾਹਨੂੰ ਗਊ ਖਰਾਬ ਕਰਨੀ ਆ। ਚੱਲ ਲੈ ਕੇ ਚੱਲ। ਹੱਦ ਮੁੱਕੀ ਤੇਰੇ ਵਾਲੀ ਆਹ ਐਡੀ ਬਨਿਸਤੀ ਆ ਨਾ ਕਿਤੇ, ਐਡੀ ਬਨਿਸਤੀ ਆਹ ਤੇ ਕਿਤੇ ਆਖੇ ਨੀ ਲੱਗਦੀ। ਚੱਲ ਤੇਰੀ ਤੇ ਬਾਂਹ ਪੀੜ ਕਰਦੀ, ਚੱਲ ਤੁਰ ਮਗਰ ਹੀ ਇਹਦੇ। ਹੱਦ ਮੁੱਕ। ਛੇਤੀ ਛੇਤੀ ਸਮਾਨ ਲੈ ਕੇ ਆਓ। ਚਲੋ ਬਾਹਰੋਂ ਦੂਜਾ ਵੀ ਲੈ ਕੇ ਆਓ, ਗੋਡੇ ਗੋਡੇ ਮੀਂਹ ਆ ਗਿਆ। ਪੇਟੀ ਦਾ ਬੂਹਾ ਉਦੋਂ ਦਾ ਖੁੱਲਾ ਛੱਡਿਆ ਜਾਂ ਫਰਨੈਲ ਦੀਆਂ ਗੋਲੀਆਂ ਸੁੱਟੀਆਂ ਨੇ ਤੁਹਾਡੇ ਸਾਹ ਉਦਾਂ ਤੁਹਾਡੀ। ਹੱਦ ਮੁੱਕੀ। ਜੇ ਕਰ ਦਿੱਤਾ ਹੈ ਮਾਂ ਪਿਓ ਨੂੰ ਤਾਂ ਪਤਾ ਹੁੰਦਾ ਨਾ ਵੀ ਦਸ ਸਮਾਨ ਕਿੱਦਾਂ ਸਾਂਭਣਾ ਵਾ। ਹੁਣ ਮੈਂ ਧਰਨੀ ਆ ਫਰਨੈਲ ਦੀਆਂ ਗੋਲੀਆਂ। ਇਹਨਾਂ ਨੂੰ ਇੰਨਾ ਕਿਤੇ ਬੋਇਆਂ ਨੂੰ ਪਤਾ ਲੱਗਦਾ ਵਾ ਕੀ ਕਰਨਾ ਤੇ ਕੀ ਨਹੀਂ। ਸਾਰ ਨਹੀਂ ਹੁੰਦੀ ਜਿਹਨੇ ਹੱਥੀਂ ਬਣਾਇਆ ਹੋਵੇ। ਇਹਨਾਂ ਕੋਲ ਬਣਾਇਆ ਥੋੜਾ ਵਾ, ਇਹਨਾਂ ਨੇ ਬਣਾਇਆ ਵਾ। ਚੱਲ ਰੱਖ ਇੱਥੇ, ਰੱਖ ਆ ਚੁੱਕ ਕੇ। ਉਹਦੀ ਬਾਂਹ ਦੁਖਦੀ, ਤੇਰੀ ਕਿਹੜੀ ਬਾਂਹ ਦੁਖਦੀ ਐ? ਗੱਲਾਂ ਕਰਨ ਨੂੰ ਤੂੰ ਹੁਣ ਬੜੀਆਂ ਕਰਨੀ ਐ, ਜ਼ਬਾਨ ਤੇਰੀ ਬੜੀ ਚੱਲਦੀ ਐ ਅੱਗੋਂ। ਕੋਈ ਤੇਰਾ ਦਾ ਕਾਲਾ ਮਾਲਾ ਮੈਨੂੰ ਸਾਰਾ ਪਤਾ ਲੱਗ ਜਾਂਦਾ। ਮੈਨੂੰ ਜਾਲਾਂ ਦੇ ਚਾਚੀ ਕੋ ਵਿੱਚੇ ਹੀ ਤੈਨੂੰ ਤੇ ਵਿੱਚੇ ਹੀ ਉਹਨੂੰ ਛੱਡਦੀ ਨੀ ਮੈਂ। ਆ ਵੀ ਰੱਖ।
ਮੈਨੂੰ ਸਾਰਾ ਪਤਾ ਲੱਗ ਗਿਆ ਵੀ ਚਾਚੀ ਦੇ ਨਾਲ ਰਲ ਕੇ ਤੇ ਕੋਈ ਨਾ ਕੋਈ ਨਾ ਹੈਗੀ ਤੁਹਾਡੀ ਕੋਈ ਕਾਰਸਤਾਨੀ। ਮੈਨੂੰ ਚਾਚੀ ਵੱਲ ਜਾ ਲੈਂਦਾ, ਸਮਾਨ ਸਮੂਨ ਸਾਂਭ ਕੇ ਫੇਰ ਤੁਹਾਨੂੰ ਪੁੱਛਣੀ ਆ। ਜੇ ਮੈਨੂੰ ਕਿਸੇ ਗੱਲ ਦਾ ਲੱਗ ਗਿਆ ਪਤਾ ਤੇ ਮੈਂ ਬੂਹਾ ਮਾਰ ਕੇ ਅੰਦਰੋਂ ਕਿ ਆਵਾਜ਼ ਨਹੀਂ ਨਿਕਲ ਦੇਣੀ ਤੁਹਾਡੀ। ਮੈਂ ਆਖਣੀ ਸੱਚੀ ਸੱਚੀ ਗੱਲ ਦੱਸ ਦੋ, ਤੁਹਾਨੂੰ ਰਾਤੀ ਚੋਰ ਨਹੀਂ ਪਏ ਤੇ ਗੱਲ ਕੋਈ ਹੋ ਰਹੀ। ਜੇ ਮੈਨੂੰ ਬਾਹਰੋਂ ਪਤਾ ਲੱਗਾ ਨਾ ਤੇ ਫੇਰ ਵੇਖੋ ਵੀ ਤੁਹਾਡਾ ਕੀ ਹਾਲ ਹੁੰਦਾ। ਤੇ ਤੂੰ ਹੀ ਦੱਸ ਦੇ ਵੱਡੀਏ ਸੱਚੀ ਗੱਲ ਵੀ ਉਹ ਟੋਪਸ ਕਿੱਥੇ ਆ?
ਮੰਮੀ ਨਹੀਂ, ਸੱਚੀ ਹੀ ਚੋਰ ਪੈ ਗਏ ਸੀ।
ਮੈਂ ਕਿਹਾ ਜੇ ਤੁਹਾਨੂੰ ਚੋਰ ਪਏ ਹੁੰਦੇ ਤੁਹਾਡਾ ਹਾਸਾ ਨਹੀਂ ਹੋਣਾ ਰਾਤ ਦਾ। ਰਾਤ ਦਾ ਤੁਸੀਂ ਕਦੇ ਉੱਥੇ ਹੱਸਦੀਆਂ ਫਿਰਦੀਆਂ ਜਾਂ ਕਦੇ ਉੱਥੇ ਹੱਸਦੀਆਂ ਫਿਰਦੀਆਂ ਨੇ। ਮੈਨੂੰ ਸੱਚੀ ਸੱਚੀ ਗੱਲ ਦੱਸ ਦੋਗੀਆਂ ਤੇ ਚੰਗੀਆਂ ਰਵੋਗੀਆਂ।
ਨਹੀਂ ਮੰਮੀ, ਸੱਚੀ ਚੋਰ ਹੀ ਪਏ ਸੀ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਚੋਰਾਂ ਦਾ ਪਤਾ। ਮੈਂ ਤਾਂ ਚੋਰਾਂ ਦੇ ਪਿਓ ਕੋਲ ਪਹੁੰਚ ਜਾਣਾ ਵਾ। ਤੁਹਾਡੇ ਦਿਲ 'ਚ ਕੀ ਭੁਲੇਖਾ ਮੈਨੂੰ ਪਤਾ ਨਹੀਂ ਲੱਗਣਾ। ਮੈਂ ਚੋਰਾਂ ਦੇ ਪਿਓ ਕੋਲ ਵੀ ਪਹੁੰਚ ਜਾਣਾ ਮੈਂ।
ਮੰਮੀ ਚਾਚੀ ਨੂੰ ਨਹੀਂ ਨਾਲ ਕੋਈ।
ਆਹ ਬੋਰੇ ਬਾਹਰ ਖੜ, ਉੱਥੇ ਸਜਾਈ ਜਾਨੀ। ਚੱਲ ਬੋਰੇ ਲੈ ਕੇ ਬਾਹਰ ਚੱਲ। ਤੈਨੂੰ ਇਹ ਵੀ ਕੋਈ ਗੱਲ ਨਾ ਦੱਸ ਦੇ ਉਹਨੂੰ ਹਨਾ। ਕਿੱਡੀ ਮੀਸਲੀ ਜੀ ਬਣੀ ਫਿਰਦੀ ਐ ਵੀ ਨਾ।
ਮੰਮੀ ਕਹਿਣ ਡਈ ਕਹਿੰਦੀ ਮੈਂ ਪਤਾ ਕਰ ਲੈਣਾ, ਹੁਣ ਕੀ ਕਰਾਂਗੇ ਜੇ ਉਹਨੂੰ ਪਤਾ ਲੱਗ ਗਿਆ ਮੰਮੀ ਦੇ।
ਨਹੀਂ, ਇਹਨੂੰ ਪਤਾ ਨਹੀਂ ਲੱਗਣ ਦੇਣਾ। ਪੂਨਮ, ਆਪਾਂ ਰਾਤ ਦਾ ਜਿਹੜਾ ਲਿਆਂਦਾ ਉਹ ਤੇ ਆਪਾਂ ਦਿੱਤਾ ਹੀ ਨਹੀਂ ਮੰਮੀ ਨੂੰ। ਬਾਬੇ ਕੋ ਜਾਣਾ।
ਕੋਈ ਨੀ, ਕੰਮ ਕੁੰਮ ਨਿਬੇੜ ਕੇ ਤੇ ਫਿਰ ਦਿੰਨੇ ਆ। ਮੈਂ ਮੰਮੀ ਨੂੰ ਪੁੜੀਆਂ ਰੱਖੀਆਂ ਨਾ ਸਾਂਭ ਕੇ।
ਇਹ ਤੇ ਵੀ ਕੋਈ ਮਾੜਾ ਮੋਟਾ ਅਸਰ ਹੋਵੇ ਤੇ ਹਟਦੀ ਨਹੀਂ ਹੱਥ ਚੁੱਕਣੋਂ।
ਆ ਵੇਖ ਲੈ ਤੁਹਾਡੇ ਸਾਹਮਣੇ ਹੁਣ ਫੇਰ ਮੇਰੀ ਮੰਮੀ ਨੇ ਮਾਰ ਦਿੱਤੀਆਂ ਦੋ। ਕੰਮ ਭਾਵੇਂ ਜਿੰਨਾ ਮਰਜ਼ੀ ਕਰ ਲਓ, ਮੰਮੀ ਨੇ ਕਦੇ ਨੀ ਕਿਹਾ ਤੇ ਸਾਨੂੰ ਦਾਜ ਵਾਲਾ ਸੁਣਾਉਣ ਡਈ ਕਿ ਮੇਰਾ ਦਾਜ ਖਰਾਬ ਕਰਤਾ ਹੈ।
ਪੂਨਮ, ਏਦਾਂ ਕਰੀ, ਘੜੀ ਕੁ ਨੂੰ ਚਾਹ ਬਣਾ ਕੇ ਨਾ ਤੇ ਉਹ ਚ ਘੋਲ ਕੇ ਦੇ ਦੀ।
ਠੀਕ ਆ ਦੀਦੀ, ਉਹ ਤਾਂ ਕੋਈ ਨੀ ਸਵੇਰ ਦਾ, ਪਰ ਤੁਹਾਡਾ ਤੇ ਚੰਗਾ ਬਹਾਨਾ ਲੱਗਾ ਬਾਂਹ ਦਾ, ਸਾਰਾ ਕੰਮ ਅੱਜ ਮੈਨੂੰ ਕਰਨਾ ਪੈਣ ਡਿਆ ਵਾ। ਤੇ ਸਾ-
ਚਲ ਕੋਈ ਨਹੀਂ, ਇੱਕ ਦੋ ਦਿਨ ਹੀ ਆ, ਫਿਰ ਆਪਾਂ ਰਲ ਕੇ ਕਰ ਲਿਆ ਕਰਨਾ। ਇਹਨੇ ਆਪੇ ਆਪਣੇ ਵੱਲ ਹੋ ਜਾਣਾ ਤੇ ਆਪਾਂ ਫਿਰ ਰਲ ਮਿਲ ਕੇ ਕਰ ਲਿਆ ਕਰਨਾ।
ਤੇ ਮੰਮ- ਜਿੰਨਾ ਮਰਜ਼ੀ ਕੰਮ ਕਰ ਲਓ, ਮੰਮੀ ਕਿਹੜਾ ਨਾ ਕਰਦੀ ਆ।
ਕੋਈ ਨਹੀਂ, ਹੁਣ ਕਰਿਆ ਕਰੂਗੀ ਨਾ। ਇੰਨੇ ਪੈਸੇ ਕਾਹਤੋਂ ਲਾ ਕੇ ਆਏ ਰਾਤੀ? ਇਹ ਨਾ ਗੱਲ ਕਿਸੇ ਨੂੰ ਪਤਾ ਲੱਗੇ।
ਨਹੀਂ ਨਹੀਂ, ਮੈਂ ਤੁਹਾਨੂੰ ਕਹਿਣ ਡਈ ਆ।
ਮੰਮੀ ਨੂੰ ਲੱਗਦਾ ਮਾੜਾ ਮਾੜਾ ਸ਼ੱਕ ਹੋ ਗਿਆ ਹੈ।
ਆ ਜੇ ਪਤਾ ਲੱਗ ਗਿਆ ਤਾਂ ਉਹਨੇ ਤੁਹਾਨੂੰ ਛੱਡਣਾ ਵੀ ਨਹੀਂ। ਆ ਲੈ ਮੰਮੀ, ਬਾਹਰੋਂ ਲੈ ਆਂਦਾ ਸਾਰਾ ਸਮਾਨ।
ਟਰੰਕ ਚੁੱਕ ਕੇ ਰੱਖੋ ਉੱਧਰ ਤੇ ਇੱਧਰ ਤੇ ਵਿਛਾਓ ਬਾਹਰੋਂ ਲਿਆ ਕੇ ਕੱਪੜਾ। ਆ ਪਰਾਂ ਉੱਥੇ ਪਹਿਲਾਂ ਉੱਥੇ ਸਮਾਨ ਰੱਖੋ। ਉਹ ਟਰੰਕ ਦਾ ਤਾਂ ਰੱਖ ਲਓ।
ਪੂਨਮ, ਇੰਨੀ ਗਰਮੀ ਹੈ ਤੇ ਦੱਸ ਅੱਜ ਹੀ ਖਲਾਰਾ ਪਾਉਣਾ ਸੀ? ਇੰਨੀ ਗਰਮੀ ਹੈ।
ਕੀ ਕਰੀਏ, ਮੰਮੀ ਨਾ ਆਪ ਚੱਜ ਨਾਲ ਬਹਿੰਦੀ ਤੇ ਨਾ ਸਾਨੂੰ ਬਹਿਣ ਦਿੰਦੀ ਆ, ਆਪ ਤੇ ਬਸ ਆਰਡਰ ਹੀ ਮਾਰਨੇ ਆ, ਸਾਰੇ ਕੰਮ ਤੇ ਸਾਡੇ ਕੋਲ ਕਰਵਾਉਣੇ ਆ। ਉੱਤੋਂ ਇੰਨੀ ਗੋਡੇ ਗੋਡੇ ਗਰਮੀ ਪੈਣ ਡਈ ਆ, ਸਫਾਈਆਂ ਦਾ ਅੱਗ ਲੱਗੇ ਸੀ ਕਿਤੇ। ਫਿਰ ਸਵੇਰ ਦਾ ਰੋਟੀ ਪਾਣੀ ਵੀ ਨੀ ਖਾਧਾ ਸੀ ਤੇ। ਚਲੋ ਰਹਿ ਗਿਆ ਥੋੜਾ ਕੰਮ ਪੇਟੀ ਦਾ ਤੇ ਨਿ- ਨਿਬੜ ਗਿਆ। ਚੱਲ ਦੀਦੀ ਜਲਦੀ ਜਲਦੀ ਰੱਖ ਦਈਏ।
ਚਲ ਹੁਣ ਜਿਹੜਾ ਖਲਾਰਾ ਪਾਇਆ ਉਹ ਚੁੱਕਣਾ ਤੇ ਸਾਨੂੰ ਹੀ ਪੈਣਾ ਵਾ।
ਇੱਕ ਤਾਂ ਜਿਹੜੀ ਦਵਾਈ ਪਾਈ ਮੰਮੀ ਨੇ, ਉਹ ਮੇਰੇ ਸਿਰ ਨੂੰ ਚੜੀ ਜਾਣ ਡਈ ਹੈ।
ਮੇਰੇ ਤੇ ਆਪ ਬੜੀ ਚੜ੍ਹਦੀ ਆ, ਕੀ ਕਰੇ, ਆਹ ਟੁੱਟੀ ਜੇ ਟੁੱਟਾ ਜਿਹਾ ਮੇਜ਼ ਹੀ ਆ, ਬੰਦੇ ਦਾ ਕੰਮ ਚੁੱਕ ਕੇ ਬਾਹਰ ਮਾਰੇ, ਹੋਰ ਸਾਂਭ ਕੇ ਫੇਰ ਰੱਖ ਲਿਆ ਦਵਾਈ ਦਵਾਈ ਪਾ ਕੇ। ਚੱਲ ਦੀਦੀ, ਮੈਂ ਨਾ ਪਾਣੀ ਘੁੱਟ ਪੀ ਆਵਾਂ, ਮੈਂ ਥੱਕ ਗਈ ਆ।